ਹੋਵੇ ਕੋਈ। ਹਾਂ।
ਇਹ ਕੱਢਣਗੇ ਨਹਿਰ ਤੇ ਉਹ ਖਨੌਰੀ ਵਾਲੇ।
ਗੱਡੀ ਵਿੱਚ ਡਿੱਗੀ ਹੈ। ਹਾਂ, ਪੌੜੀਆਂ ਨਾਲ ਜਿਹੜਾ ਲੱਗੇਗਾ ਉਹ ਤਾਂ ਭਾਵੇਂ ਨਿਕਲ ਜੇ।
ਬਾਈ, ਇਹ ਭਾਰਾ ਸਿਲੰਡਰ ਐਵੇਂ ਵਿੱਚ ਖਿੱਚੇ ਜਾਓਗੇ, ਚੰਗੇ ਰਹੋਗੇ।
ਇਹ ਤਾਂ ਹੁਣ ਲੰਘਿਆ ਟੈਂਪੂ ਜਿਹਾ, ਉਹ ਅੱਗੇ ਪਹੁੰਚੇਗਾ। ਵਿੱਚ ਡਿੱਗ ਗਿਆ ਮੇਰੇ ਹਿਸਾਬ ਤੇ। ਨਹਿਰ ਨਹਿਰ ਗਿਆ। ਇਹ ਨਹੀਂ ਪਤਾ ਬੰਦਾ ਵੀ ਬਚਿਆ।
ਉਹ ਲੱਗਣਗੇ ਪੌੜੀਆਂ ਨਾਲ ਆਪਣੇ ਉੱਤੇ।
ਪੌੜੀਆਂ ਨਾਲ ਲੱਗਣਗੇ ਤਾਂ ਖਿੱਚਣਗੇ।
ਨਹੀਂ ਨਿਕਲਦੇ, ਨਾਲ ਖਿੱਚਣਾ ਕੋਈ ਐਵੇਂ ਛੱਡ ਰਹੀ।
ਪੌੜੀ ਟੁੱਟੀ ਹੈ। ਗੰਨੂ, ਸਿਲੰਡਰ ਜਾਂਦਾ ਈ।
ਤੇ ਹੋਰ ਕੀ ਨੇ, ਸਿਲੰਡਰ ਹੀ ਨੇ, ਹੋਰ ਕੀ ਨੇ?
ਗੱਡੀ ਗੁੱਡੀ ਪਲਟੀ ਹੈ ਨਾ।